ਗੁੰਡਾਗਰਦੀ ਕਰ ਰਿਹਾ ਹੈ ਆਮ ਆਦਮੀ ਪਾਰਟੀ ਦਾ ਐਮਐਲਏ, ਮੇਰੇ ਬੰਦੇ ਦਾ ਕਾਰਡ ਖੋਹ ਲਿਆ।
ਮੂਵੀ ਬਣਾ ਤੂੰ ਦੇਖੀ ਅੱਜ ਭਾਜੀ ਛੱਡ ਮੇਰਾ ਕਿਹੜਾ ਵੀ ਮੰਨ ਲੈ ਭਰਾ ਵੀ ਬਣਾ ਲੈ। ਆਹ ਦੇਖੋ ਇਹਨਾਂ ਨੇ ਗੰਦ ਪਾਇਆ, ਇਹ ਲੈ ਕੇ ਆਏ ਮੇਰੇ ਉੱਤੇ ਪੰਜਾਹ ਮੁੰਡੇ।
ਜੇ ਇਸ ਬੰਦੇ ਨੂੰ, ਰਮਨ ਹੈ ਇਹਦਾ ਨਾਮ, ਜੇ ਇਹਦੇ ਨਾਲ ਇਦਾਂ ਧੱਕਾ ਕਰੋਗੇ ਕਿੱਦਾਂ ਬਰਦਾਸ਼ਤ ਕਰਾਂਗੇ ਅਸੀਂ ਲੋਕ?
ਰੋਬੀ ਆਪਣਾ ਹਿਸਾਬ ਲਾ ਕੇ ਰੱਖਿਓ ਆਪਣੀ ਵਾਰੀ, ਤੁਹਾਨੂੰ ਦੱਸਦਾ ਮੈਂ। ਰੋਬੀ ਭਾਜੀ ਤੁਹਾਨੂੰ ਪਤਾ ਨਹੀਂ ਤੁਸੀਂ ਮਹੱਲੇ 'ਚ ਗੁੰਡਾਗਰਦੀ ਕਰਾ ਰਹੇ ਹੋ।
ਆਪਦੀ ਲਿਮਿਟ 'ਚ ਰਹਿਣਾ ਚਾਹੀਦਾ ਹਰ ਬੰਦੇ ਨੂੰ। ਕਿਸੇ ਦੇ ਚੂੜੀਆਂ ਨਹੀਂ ਪਾਈਆਂ,ਇੱਟ ਦਾ ਜਵਾਬ ਪੱਥਰ 'ਚ ਦੇਣਾ ਜਾਣਦੇ ਹਾਂ ਅਸੀਂ।
ਪੰਜਾਬ ਕਾਂਗਰਸ ਪ੍ਰਧਾਨ ਤੇ ਲੁਧਿਆਣਾ ਤੋਂ ਉਮੀਦਵਾਰ ਰਾਜਾ ਵੜਿੰਗ ਅੱਜ ਉਸ ਵੇਲੇ ਭੜਕਦੇ ਵਿਖਾਈ ਦਿੱਤੇ ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਸ਼ਹਿਰ ਦੇ ਵਿੱਚ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਵਰਕਰਾਂ ਵਿਚਾਲੇ ਝੜਪ ਹੋਈ ਹੈ ਤੇ ਇਸ ਝੜਪ ਦੇ ਦੌਰਾਨ ਕਾਂਗਰਸੀ ਵਰਕਰ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ ਹੈ। ਘਟਨਾ ਦੀ ਖਬਰ ਮਿਲਣ ਤੋਂ ਬਾਅਦ ਰਾਜਾ ਵੜਿੰਗ ਮੌਕੇ ਤੇ ਪੁੱਜੇ ਤੇ ਹਾਲਾਤ ਵੇਖਣ ਤੋਂ ਬਾਅਦ ਉਹ ਆਮ ਆਦਮੀ ਪਾਰਟੀ ਦੇ ਵਰਕਰਾਂ ਤੇ ਲੀਡਰਾਂ ਦੇ ਉੱਪਰ ਵਰਦੇ ਨਜ਼ਰ ਆਏ। ਰਾਜਾ ਵੜਿੰਗ ਇਹ ਕਹਿੰਦੇ ਨਜ਼ਰ ਆਏ ਕਿ ਉਹਨਾਂ ਨੇ ਵੀ ਹੱਥਾਂ ਵਿੱਚ ਚੂੜੀਆਂ ਨਹੀਂ ਪਾਈਆਂ ਹੋਈਆਂ, ਉਹ ਇੱਟ ਦਾ ਜਵਾਬ ਪੱਥਰ ਨਾਲ ਦੇਣਾ ਜਾਣਦੇ ਨੇ।
ਦੇਖੋ ਗੁੰਡਾਗਰਦੀ ਕਰ ਰਿਹਾ ਹੈ ਆਮ ਆਦਮੀ ਪਾਰਟੀ ਦਾ ਐਮਐਲਏ, ਮੇਰੇ ਬੰਦੇ ਦਾ ਕਾਰਡ ਖੋਹ ਲਿਆ ਪੋਲਿੰਗ ਏਜੰਟ ਦਾ, ਉਹਨੂੰ ਧੱਕੇ ਮਾਰਨ ਦੀ, ਕੋਈ ਕ੍ਰਿਸਚਨ ਆ ਭਰਾ ਹੈ ਇਸ ਬੰਦੇ ਦਾ। ਜੇ ਇਸ ਬੰਦੇ ਨੂੰ, ਰਮਨ ਹੈ ਇਹਦਾ ਨਾਮ, ਜੇ ਇਹਦੇ ਨਾਲ ਇਦਾਂ ਧੱਕਾ ਕਰੋਗੇ ਕਿੱਦਾਂ ਬਰਦਾਸ਼ਤ ਕਰਾਂਗੇ ਅਸੀਂ ਲੋਕ? ਪਰ ਮੈਂ ਬੇਨਤੀ ਕਰਨੀ ਚਾਹੁੰਦਾ ਐਮਐਲਏ ਸਾਹਿਬ ਨੂੰ, ਆਪਦੀ ਲਿਮਿਟ 'ਚ ਰਹਿਣਾ ਚਾਹੀਦਾ ਹਰ ਬੰਦੇ ਨੂੰ। ਕਿਸੇ ਦੇ ਚੂੜੀਆਂ ਨਹੀਂ ਪਾਈਆਂ,ਇੱਟ ਦਾ ਜਵਾਬ ਪੱਥਰ 'ਚ ਦੇਣਾ ਜਾਣਦੇ ਹਾਂ ਅਸੀਂ। ਐਵੇਂ ਕੋਈ ਹੋਰ ਵੱਡਾ ਕਲੇਸ਼ ਹੋ ਜਾਏਗਾ।
ਵੜਿੰਗ ਸਾਹਿਬ, VOTING percentage ਬਹੁਤ ਘੱਟ ਨਜ਼ਰ ਆ ਰਹੀ ਹੈ।
ਤੁਹਾਡੇ ਨਾਲ ਵੀ ਨੌਜਵਾਨ ਜਿਹੜੇ ਆ ਉਹ ਗੱਲ ਕਰਦੇ ਹੋਏ।
ਛੱਡੋ ਯਾਰ।